ਸੁਜਾਨਪੁਰ ਦੇ ਨੇੜੇ ਪੈਂਦੇ ਪਿੰਡ ਗੁਗਰਾਮ ਵਿਖੇ ਇੱਕ ਢੋਂਗੀ ਬਾਬੇ ਵੱਲੋਂ ਇੱਕ ਔਰਤ ਦਾ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸ਼ਾਹਪੁਰਕੰਡੀ ਦੇ ਪ੍ਰਭਾਰੀ ਜਸਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਸੁਜਾਨਪੁਰ ਦੇ ਨੇੜੇ ਪੈਂਦੇ ਪਿੰਡ ਗੁਗਰਾਮ ਵਿਖੇ ਇੱਕ ਬਾਬਾ, ਜੋ ਕਿ ਦਰਗਾਹ ਉੱਤੇ ਸੇਵਾ ਕਰਦਾ ਸੀ ਅਤੇ ਕਿਸੇ ਔਰਤ ਦਾ ਇਲਾਜ ਕਰਨ ਲਈ ਉਹਨਾਂ ਦੇ ਘਰ ਗਿਆ।
ਮੈਂ ਸਬ ਇੰਸਪੈਕਟਰ ਜਸਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸ਼ਾਹਪੁਰ ਕੰਡੀ।
ਮੌਕਾ ਪਾ ਕੇ ਉਸ ਨੇ ਘਰ ਦੀ ਔਰਤ ਨਾਲ ਬਲਾਤਕਾਰ ਕੀਤਾ ਤੇ ਜਿਸ ਤੋਂ ਬਾਅਦ ਥਾਣਾ ਸ਼ਾਹਪੁਰਕੰਡੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ ਨੂੰ ਮੌਕੇ ਤੇ ਕਾਬੂ ਕੀਤਾ ਗਿਆ। ਉਸ ਦੇ ਖਿਲਾਫ ਪੁਲਿਸ ਵੱਲੋਂ ਮੁਕੱਦਮਾ ਨੰਬਰ 53 ਜੁਰਮ 376, 506 ਆਈਪੀਸੀ ਧਾਰਾ ਦੇ ਤਹਿਤ ਮੁਕੱਦਮਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਅਦਾਲਤ ਦੇ ਹੁਕਮਾਂ ਅਨੁਸਾਰ ਉਸ ਨੂੰ ਜੇਲ੍ਹ ਵੀ ਭੇਜਿਆ ਗਿਆ। ਇਸ ਮੌਕੇ ਤੇ ਥਾਣਾ ਪ੍ਰਭਾਰੀ ਜਸਵਿੰਦਰਪਾਲ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਢੋਂਗੀ ਬਾਬਿਆਂ ਤੋਂ ਬਚਿਆ ਜਾਵੇ ਤੇ ਬਿਨਾਂ ਪਛਾਣ ਤੋਂ ਉਹਨਾਂ ਨੂੰ ਘਰੇ ਨਾ ਵਾੜਿਆ ਜਾਵੇ।
ਮਿਤੀ 12/5/2024 ਨੂੰ ਸਾਡੇ ਇਲਾਕੇ ਏਰੀਏ ਦੀ ਮਹਿਲਾ ਨੇ ਸਾਡੇ ਪਾਸ ਬਿਆਨ ਦਰਜ ਕਰਾਇਆ ਕਿ ਇੱਕ ਬਾਬਾ, ਜਿਸ ਦਾ ਨਾਮ ਜਗਦੀਸ਼ ਸਿੰਘ ਪੁੱਤਰ ਸਰਵਣ ਸਿੰਘ ਵਾਸੀ ਗੁਗਰਾਹ, ਜੋ ਕਿ ਦਰਗਾਹ ਤੇ ਸੇਵਾ ਕਰਦਾ ਹੈ, ਉਹ ਉਸ ਦੇ ਘਰ ਆਇਆ ਤੇ ਉਹਨੂੰ ਧਾਗੇ ਤਵੀਤਾਂ ਦੇ ਨਾਂ ਤੇ ਉਸ ਦੇ ਘਰ ਠਹਿਰ ਠਹਿਰ ਗਿਆ ਤੇ ਕਰੀਬ 11 ਵਜੇ ਰਾਤ ਉਸ ਬਾਬੇ ਨੇ ਮਹਿਲਾ ਨਾਲ ਰੇਪ ਕੀਤਾ, ਜੋ ਉਕਤ ਇਤਲਾਹ ਤੇ ਮੁਕੱਦਮਾ ਨੰਬਰ 53 ਮਿਤੀ 12/5/2024 ਜੁਰਮ 376, 506 ਆਈਪੀਸੀ ਥਾਣਾ ਸ਼ਾਹਪੁਰ ਕੰਡੀ ਦਰਜ ਰਜਿਸਟਰ ਕੀਤਾ ਅਤੇ ਉਕਤ ਦੋਸ਼ੀ ਨੂੰ ਤੁਰੰਤ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਗਿਆ, ਜੋ ਮਾਨਯੋਗ ਜੱਜ ਸਾਹਿਬ ਵੱਲੋਂ ਦੋਸ਼ੀ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ। ਮੁਕੱਦਮਾ ਦਾ ਚਲਾਨ ਅਦਾਲਤ ਵਿੱਚ ਦੇ ਕੇ ਤੇ ਦੋਸ਼ੀ ਨੂੰ ਵੱਧ ਤੋਂ ਵੱਧ ਸਜ਼ਾ ਕਰਾਈ ਜਾਵੇਗੀ। ਅਸੀਂ ਲੋਕਾਂ ਨੂੰ ਇਹੋ ਵੀ ਨਾ ਵਹਿਮਾਂ ਭਰਮਾਂ 'ਚ ਪਾ ਕੇ ਲੋਕਾਂ ਨਾਲ ਤੇ ਗਲਤ ਗਲਤ ਕੰਮ ਨਾ ਕਰੋ। ਇੱਕ ਕਾਨੂੰਨ ਦੇ ਖਿਲਾਫ ਹੈ ਤੇ ਇੱਕ ਸਮਾਜ ਦੇ ਖਿਲਾਫ ਹੈ ਇਹ ਅਪਰਾਧ। ਇਹੋ ਜਿਹੇ ਅਪਰਾਧ ਨਹੀਂ, ਗਲਤੀਆਂ ਕਰਨੀਆਂ ਚਾਹੀਦੀਆਂ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.